ਇੱਕ ਆ ਹੁਣ ਨਵੀਂ ਦੁਕਾਨਦਾਰੀ ਖੁੱਲ ਗਈ ਆ, ਮੈਂ ਤਾਂ ਦੁਕਾਨਦਾਰੀ ਕਹੂੰਗਾ। ਇਹਨਾਂ ਦਾ ਵੀ ਕਾਰਜ ਕੀ ਆ? ਦੇਖੋ, ਦੋ ਤਰ੍ਹਾਂ ਬੰਦਾ ਜਿਹੜਾ ਮਰਦਾ, ਦੋ ਤਰ੍ਹਾਂ ਬੰਦੇ ਦੀ ਕਿਰਦਾਰ ਕੁਸ਼ੀ ਹੁੰਦੀ ਆ। ਜਥੇਦਾਰ ਗੁਰਚਰਨ ਸਿੰਘ ਟੌਹੜਾ, ਪੰਜਾਬ ਦੇ ਨਾਇਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਭਾਵੇਂ ਦੋ ਜਥੇਬੰਦੀਆਂ ਦੇ ਮੁਖੀ ਸੀ, ਪਰ ਲੋਕ ਕਹਿੰਦੇ ਸੀ ਇਹ ਤੁਰਦੀਆਂ ਫਿਰਦੀਆਂ ਜਥੇਬੰਦੀਆਂ। ਉਹ ਮਨੁੱਖ ਜਥੇਬੰਦੀ ਬਣ ਜਾਂਦੇ ਆ ਜਿਹੜੇ ਨਿਸ਼ਕਾਮ ਸੇਵਾ ਕਰਦੇ ਆ। ਤੇ ਕਈ ਵਾਰੀ ਫੇਰ ਆਪਾਂ ਜਾਤੀ ਕਿਰਦਾਰ ਦੀ ਕਿਰਦਾਰ ਕੁਸ਼ੀ ਕਰਦੇ ਕਰਦੇ ਜਥੇਬੰਦੀ ਨੂੰ ਡੱਕ ਲਾ ਦਿੰਦੇ। ਮੈਂ ਤੁਹਾਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਅੱਜ ਸੁਚੇਤ ਹੋਵੋ, ਅੱਜ ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਨੂੰ ਤੇਲ ਦੇਣ ਦਾ ਯਤਨ ਕੀਤਾ ਜਾ ਰਿਹਾ, ਉਸ ਮੁੰਢ ਤੇ ਸੱਟ ਮਾਰਨ ਦਾ ਯਤਨ ਕੀਤਾ ਜਾ ਰਿਹਾ। ਜਾਗੋ, ਉੱਠੋ, ਤਕੜੇ ਹੋਈਏ ਆਪਾਂ। ਤੇ ਆਪਾਂ ਇਹ ਜਿਹੜਾ ਸਮਾਂ ਚੱਲ ਰਿਹਾ ਆ 2027 ਦਾ ਸਮਾਂ ਆ ਜਾਣਾ ਆ। ਬਕਾਲੇ ਦੀ ਸਟੇਜ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਆਪ ਵੀ ਕਿਹਾ ਸੀ, ਆ ਸਾਰੇ ਲੀਡਰ ਬੈਠੇ ਸਟੇਜ ਦੇ ਉੱਤੇ, ਗੁਰੂ ਸਾਹਿਬ ਕਿਰਪਾ ਕਰਨ ਜੇ ਕੋਈ ਸਮਾਂ ਚੰਗਾ ਆ ਗਿਆ, ਜਿਹੜੀਆਂ ਘਾਟਾਂ ਸਾਨੂੰ ਲੱਗਦੀਆਂ ਜਿੱਥੇ ਜਿੱਥੇ ਮਹਿਸੂਸ ਹੁੰਦਾ ਸਾਰੀਆਂ ਦੂਰ ਕਰਾਂਗੇ। ਸੋ ਤਕੜੇ ਹੋਈਏ, ਜਥੇਬੰਦਕ ਹੋਈਏ। ਜੇ ਆਪਣੇ ਤਹੱਈਆ ਕਰ ਲੈਣ ਸਰਕਲ ਜਥੇਦਾਰ ਕਿ ਮੈਂ ਹਰ ਇੱਕ ਪਿੰਡ ਵਿੱਚ 6-6 7-7 ਮੈਂਬਰ ਬੂਥ ਕਮੇਟੀਆਂ ਬਣਾਉਣੀਆਂ, ਕੋਈ ਤਾਕਤ ਨਹੀਂ ਤੁਹਾਨੂੰ ਹਰਾ ਸਕੇ। ਤੇ ਮੈਂ ਅੱਜ ਦੇ ਏਜੰਡੇ ਤੋਂ ਇਲਾਵਾ ਇੱਕ ਗੱਲ ਹੋਰ ਤੁਹਾਡੇ ਨਾਲ ਕਰਨੀ ਚਾਹੁੰਦਾ ਆ। ਪਿਛਲੇ ਦਿਨੀ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਆ। ਸ਼੍ਰੋਮਣੀ ਕਮੇਟੀ ਦੇ ਅਕਾਲੀ ਦਲ ਲੰਬੇ ਅਰਸੇ ਦਾ ਇਸ ਮੂਵਮੈਂਟ ਨੂੰ ਮੂਵਮੈਂਟ ਬਣਾ ਕੇ ਲੜ ਰਿਹਾ ਕਿ ਬੰਦੀ ਸਿੰਘ ਜਿਹੜੇ ਆ ਉਹ ਸਾਡੇ ਰਿਹਾ ਕੀਤੇ ਜਾਣ। ਪਰ ਹੁਣ ਆਨਰੇਬਲ ਸੁਪਰੀਮ ਕੋਰਟ ਨੇ ਆ ਪਿਛਲੇ ਦਿਨੀ, ਕਿਉਂਕਿ ਗਰੇਵਾਲ ਸਾਹਿਬ ਬੈਠੇ, ਚੀਮਾ ਸਾਹਿਬ ਬੈਠੇ ਆ, ਇਹਨੇ ਮੁਲਾਂਕਣ ਵੀ ਕੀਤਾ ਹੋਣਾ। ਉਹਨਾਂ ਨੇ ਕਿਹਾ ਵੀ ਜਿਹੜਾ 20 ਸਾਲ ਤੋਂ ਜ਼ਿਆਦਾ ਸਜ਼ਾ ਕੱਟ ਚੁੱਕਾ ਉਹਨੂੰ ਜੇਲ੍ਹ 'ਚ ਰੱਖਣ ਦਾ ਜਿਹੜਾ ਉਹਦਾ ਮੌਲਿਕ ਅਧਿਕਾਰ, ਕਨਸਟੀਟਿਊਸ਼ਨਲ ਰਾਈਟ ਆ, ਉਹ ਨਹੀਂਗਾ, ਉਹਨੂੰ ਤੁਰੰਤ ਰਿਹਾ ਕੀਤਾ ਜਾਵੇ। ਸਾਡੇ ਦਾ 34-34 ਸਾਲ ਦੇ ਅੰਦਰ ਆ। ਮੈਂ ਅੱਜ ਕੱਲ੍ਹ ਇੱਕ ਚਿੱਠੀ ਵੀ ਲਿਖੀ ਆ। ਹੁਣ ਤੁਸੀਂ ਇੱਕ ਯਤਨ ਕਰਿਓ, ਕੋਈ ਲੜਾਈ ਨਹੀਂ ਲੜਨੀ। ਅੱਜ ਸਾਰੇ ਬੱਚੇ ਤੁਹਾਡੇ ਇੰਟਰਨੈਟ ਜਾਣਦੇ ਆ, ਇੱਕ ਇੱਕ ਅਕਾਲੀ ਵਰਕਰ ਉਹਨਾਂ ਦੇ ਪੋਰਟਲਾਂ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜੀ ਮੰਗ ਕਰੋ ਸੁਪਰੀਮ ਕੋਰਟ ਦੀ ਜੱਜਮੈਂਟ ਲਾ ਕੇ, ਲੱਖਾਂ ਦੀ ਤਾਦਾਦ ਵਿੱਚ। ਭਾਵੇਂ ਤੁਸੀਂ ਪਹਿਲਾਂ ਵੀ ਦਸਤਖਤ ਕਰਕੇ ਦਿੱਤੇ ਸ਼੍ਰੋਮਣੀ ਕਮੇਟੀ ਨੂੰ, 26 ਲੱਖ ਲੋਕਾਂ ਨੇ ਦਸਤਖਤ ਕੀਤੇ ਸੀ, ਪਰ ਸਮਾਂ ਨਹੀਂ ਦਿੱਤਾ, ਗਵਰਨਰ ਸਾਹਿਬ ਨੂੰ ਮਿਲੇ ਸੀ। ਹੁਣ ਤੁਸੀਂ ਇੰਟਰਨੈਟ ਰਾਹੀਂ ਸੈਂਟਰ ਸਰਕਾਰ ਦਾ ਪੋਰਟਲ ਖੋਲ੍ਹ ਲਓ, ਉਸ ਪੋਰਟਲ ਦੇ ਵਿੱਚ ਸਾਰੇ ਇੱਕ ਇੱਕ ਘਰ ਦਾ ਜੀ ਦੇਸ਼ ਤੇ ਵਿਦੇਸ਼ ਦੇ ਵਿੱਚੋਂ ਉਹਨੂੰ ਇੱਕ ਵਾਰੀ ਸਾਹ ਨਾ ਲੈਣ ਦਿਓ, ਭਰ ਦਿਓ ਭਈ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਜਿਹੜੇ 20 ਸਾਲ ਤੋਂ ਜ਼ਿਆਦਾ ਨਹੀਂ ਰੱਖੇ ਜਾ ਸਕਦੇ, ਤਾਂ ਕਿ ਉਹ ਸਾਡੇ ਲੰਬੇ ਅਰਸੇ ਦੇ ਬੈਠੇ ਜਿਹੜੇ ਜੇਲ੍ਹਾਂ ਦੇ ਵਿੱਚ ਉਹਨਾਂ ਦਾ ਰਿਹਾਈ ਹੋ ਸਕੇ। ਦੂਸਰੀ ਬੇਨਤੀ ਇੱਕ ਮੈਂ ਜਨਤਕ ਤੌਰ ਤੇ ਵੀ ਕਰ ਲਵਾਂ, ਕਿਉਂਕਿ ਸਰਕਾਰ ਜਿਹੜੀ ਆ ਇਹਨੇ ਮੈਂ ਆਪ ਕੋਰਟਾਂ ਦੇ ਵਿੱਚ ਰਹਿਣਾ, ਵਕੀਲ ਵੀ ਹਾਂ, ਤੇ ਮੈਂ ਦੇਖਦਾ ਸੀ ਗਰੇਵਾਲ ਸਾਹਿਬ, ਜਿੰਨੇ ਅਹਿਲਮੰਦ ਆ, ਜਿੰਨੇ ਕਲਾਸ 4 ਆ ਜਾਂ ਹੋਰ ਆ ਦੂਜੇ ਤੀਜੇ ਦਰਜੇ, ਤੀਜੇ ਚੌਥੇ ਦਰਜੇ ਦੇ, ਕੋਈ ਹਰਿਆਣੇ ਦਾ, ਕੋਈ ਰਾਜਸਥਾਨ ਦਾ, ਈਵਨ ਕਿ ਪਟਵਾਰੀ ਤੁਸੀਂ ਦੇਖੋਗੇ ਉਹ ਵੀ ਤੁਹਾਨੂੰ ਰਾਜਸਥਾਨ ਚੋਂ ਵਧੇਰੇ ਮਿਲਣਗੇ। ਇਹ ਸਾਡਾ ਕਲਚਰ ਨਹੀਂ ਸੀ। ਜਿਹੜਾ ਸਾਡੇ ਕਲਚਰ 'ਚ ਵਿਦੇਸ਼ ਦੇਸ਼ ਆ ਕੇ ਰਾਜਸਥਾਨ ਤੋਂ, ਉਹਨੂੰ ਕੀ ਪਤਾ ਵੀ ਮਿਊਟੇਸ਼ਨ ਕਿੱਦਾਂ ਸੈਂਕਸ਼ਨ ਹੁੰਦੀ ਆ, ਉਹਨੂੰ ਕੀ ਪਤਾ ਵੀ ਇੱਥੇ ਦੀਆਂ ਕਦਰਾਂ ਕੀਮਤਾਂ, ਇੱਥੋਂ ਦੀਆਂ ਪਿਰਤਾਂ ਕੀ ਆ। ਸੋ ਸਰਕਾਰ ਦੇ ਖਿਲਾਫ ਬਹੁਤ ਲੰਬਾ ਬੋਲਿਆ ਜਾ ਸਕਦਾ। ਮੈਂ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਸ਼ਹੀਦਾਂ ਦੀਆਂ ਯਾਦਾਂ ਵੀ ਮਨਾਈਏ, ਪਰ ਆਪਾਂ ਆਪ ਵੀ ਯਤਨ ਕਰੀਏ। ਇਹ ਤੁਹਾਡੀ ਜਥੇਬੰਦੀ ਸ਼ਹੀਦਾਂ ਦੀ ਜਥੇਬੰਦੀ ਆ, ਜਿਹਦੇ ਵਿੱਚ ਲੱਖਾਂ, ਮੈਂ ਸਮਝਦਾ, ਪੁਰਾਣੇ ਸਾਡੇ ਸ਼ਹੀਦ ਜਿਨ੍ਹਾਂ ਨੇ ਆਪਣੀਆਂ ਲਹੂ ਤੇ ਮਿੰਝਾਂ ਨਾਲ ਇਸ ਫੁਲਵਾੜੀ ਨੂੰ ਸਿੰਜਿਆ, ਇਹ ਅਕਾਲੀ ਦਲ ਹੋਂਦ ਵਿੱਚ ਲਿਆਂਦਾ ਸੀ। ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉੱਥੇ ਇਹ ਵੀ ਅਰਦਾਸ ਕਰੀਏ, ਕਿਉਂਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹ ਕਿਸੇ ਰੁਝੇਵੇਂ ਕਾਰਨ ਨਹੀਂ ਆ ਸਕੇ। ਮੇਰੀ ਚੀਮਾ ਸਾਹਿਬ ਨੇ ਕਿਹਾ ਡਿਊਟੀ ਲਾਈ ਸੀ। ਸੋ ਮੈਂ ਪਿਛਲੇ ਸਾਲ ਵੀ ਤੁਹਾਡੇ ਦਰਸ਼ਨ ਕੀਤੇ ਸੀ, ਇਸ ਵਾਰ ਵੀ ਦਰਸ਼ਨ ਕਰੂੰਗਾ ਤੇ ਮੈਂ ਆਇਆ ਵੀ ਹਾਂ। ਅੰਤ ਦੇ ਵਿੱਚ ਆਪਾਂ ਇੱਕ ਅਰਦਾਸ ਵੀ ਕਰੀਏ। ਉਹ ਕਿਹੜੀ ਅਰਦਾਸ ਆ? ਜਿਹੜੀ ਅਰਦਾਸ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਨੂੰ ਗੁਰੂ ਕਰਕੇ ਜਾਣਦੇ, ਗੁਰੂ ਦੀ ਸਿੱਖਿਆ ਤੇ ਵੀ ਚੱਲਣ ਦਾ ਯਤਨ ਕਰਨਾ, ਜਿਹੜਾ ਇਹ ਜਥੇਬੰਦੀ ਦਾ ਮੁੱਖ ਆਦੇਸ਼ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।